ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ, ਉਹਨਾਂ ਤੇ ਹਮਲਾ ਹੋਇਆ ਦਰਬਾਰ ਸਾਹਿਬ, ਜਾਨਲੇਵਾ ਹਮਲਾ ਹੋਇਆ ਨਹੀਂ, ਮੈਂ ਕਹੂੰਗਾ ਪੁਲਿਸ ਦੀ ਮਿਲੀ ਭੁਗਤ ਨਾਲ ਕਰਵਾਇਆ ਗਿਆ। ਕਿਵੇਂ ਸਿਕਿਉਰਿਟੀ ਦੇ ਵਿੱਚ ਲੂਪ ਹੋਲ ਛੱਡੇ ਗਏ, ਕਿਵੇਂ ਇੱਕ ਨੋਨ ਕ੍ਰਿਮੀਨਲ, ਇੱਕ ਨੋਨ ਹਾਰਡਕੋਰ ਟੈਰਰਿਸਟ, ਜਿਹਦੇ ਹਿੱਟ ਲਿਸਟ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਤੇਰਾਂ ਤੋਂ ਪੰਜਾਬ ਪੁਲਿਸ ਦੀ ਜਾਣਕਾਰੀ 'ਚ ਸੀ, ਬਾਦਲ ਪਰਿਵਾਰ ਉਹਦੀ ਹਿੱਟ ਲਿਸਟ ਤੇ ਸੀ, ਕਿਵੇਂ ਉਹਨੂੰ ਦੋ ਦਿਨ ਉੱਥੇ ਘੁੰਮਣ ਦਿੱਤਾ ਗਿਆ ਖੁੱਲ੍ਹੇਆਮ, ਰੈਕੀ ਕਰਕੇ ਉਹਨੇ ਮੁੱਖ ਸਲਾਹਕਾਰ ਉਹਦਾ ਜਿਹੜਾ ਅੰਮ੍ਰਿਤਸਰ ਪੁਲਿਸ ਦਾ ਐਸਪੀ ਹਰਪਾਲ ਸਿੰਘ, ਸਮੇਂ-ਸਮੇਂ ਤੇ ਕਿਵੇਂ ਉਹਦੇ ਨਾਲ ਗੁਫ਼ਤਗੂ ਕਰਕੇ ਸਲਾਹ ਮਸ਼ਵਰਾ ਕਰਦੇ ਐ ਕਿ ਕਿਵੇਂ ਤੂੰ ਇਹ ਕੰਮ ਨੂੰ ਅੰਜਾਮ ਦੇ ਕੇ ਤੇ ਨਿਕਲ ਸਕਦਾ ਹੈ, ਇਹ ਸਭ ਨੇ ਦੇਖਿਆ। ਮੈਂ ਹੈਰਾਨ ਹੈ ਵੀ ਸਰਕਾਰ ਦੇ ਕਿਵੇਂ ਹੱਥ ਟੋਕੇ ਬਣੇ ਐ, ਸਪਾਈਨਲੈਸ ਆਫੀਸਰਸ ਜਿਹਨੂੰ ਆਪਾਂ ਕਹਿ ਸਕੀਏ, ਕਿ ਇਸ ਹੱਦ ਤੱਕ ਪੋਲੀਟੀਕਲ ਰੰਗਤ ਦੇ ਕੇ ਬਿਆਨਬਾਜ਼ੀ ਪੁਲਿਸ ਦੀ ਆਫੀਸ਼ੀਅਲਸ ਕਰ ਰਹੇ ਹੈ ਕਿ ਸ਼ਰਮ ਆਉਂਦੀ ਹੈ ਕਹਿੰਦਿਆਂ ਨੂੰ ਕਿ ਇਹ ਅਫਸਰਾਂ ਨੇ ਪੰਜਾਬ ਪੁਲਿਸ ਦੀ ਵਰਦੀ ਪਾਈ ਹੋਈ। ਮੈਨੂੰ ਤਾਂ ਪ੍ਰੋਟੈਕਸ਼ਨ ਤੋਂ ਐ ਲੱਗਦਾ ਹੈ ਕਿ ਜਿਵੇਂ ਕਿਤੇ ਅੰਮ੍ਰਿਤਸਰ ਪੁਲਿਸ ਦਾ ਕੈਟ ਹੀ ਨਾ ਹੋਵੇ ਨਰੈਣ ਚੌੜਾ, ਇਹ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇੱਕ ਬੜਾ ਚਿੰਤਾ ਦਾ ਵਿਸ਼ਾ ਹੈ, ਸਾਰਾ ਪੰਜਾਬ ਦੇਖ ਰਿਹਾ ਹੈ ਕਿ ਜਿਸ ਦਿਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ, ਉਹਨਾਂ ਤੇ ਹਮਲਾ ਹੋਇਆ ਦਰਬਾਰ ਸਾਹਿਬ, ਜਾਨਲੇਵਾ ਹਮਲਾ ਹੋਇਆ ਨਹੀਂ, ਮੈਂ ਕਹੂੰਗਾ ਪੁਲਿਸ ਦੀ ਮਿਲੀ ਭੁਗਤ ਨਾਲ ਕਰਵਾਇਆ ਗਿਆ। ਉਸ ਦਿਨ ਦੇ ਘਟਨਾਕ੍ਰਮ ਨੂੰ ਦੇਖ ਕੇ ਅੱਜ ਤੱਕ ਪੰਜਾਬ ਦੇ ਲੋਕ ਬੜੇ ਚਿੰਤਿਤ ਹੈ, ਜਿਸ ਤਰ੍ਹਾਂ ਨਾਲ ਪੁਲਿਸ ਤੇ ਪੰਜਾਬ ਦੀ ਸਰਕਾਰ ਇਸ ਇਸ਼ੂ ਦੇ ਵਿੱਚ ਜਿਨ੍ਹਾਂ ਦੀ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ। ਤੁਸੀਂ ਇਹ ਦੇਖੋ, ਇੱਕ Z plus category protectee ਹੋਵੇ, Z plus category protectee we government of India ਦਾ ਹੋਵੇ, ਮੈਨੂੰ ਲੱਗਦਾ ਸਾਰੇ ਹਿੰਦੁਸਤਾਨ 'ਚ ਗਿਆਰਾਂ ਜਾਂ ਬਾਰਾਂ Z plus category ਪ੍ਰੋਟੈਕਟੀਜ਼ ਨੇ, ਜਿਨ੍ਹਾਂ ਦੀ ਸਿਕਿਉਰਿਟੀ ਇੱਕ ਬਲੂ ਬੁੱਕ ਤਹਿਤ, ਪ੍ਰੋਟੋਕਾਲ ਸਿਸਟਮ ਦੇ ਤਹਿਤ ਚੱਲਦੀ ਹੈ। ਕਿਵੇਂ ਸਿਕਿਉਰਿਟੀ ਦੇ ਵਿੱਚ ਲੂਪ ਹੋਲ ਛੱਡੇ ਗਏ, ਕਿਵੇਂ ਇੱਕ ਨੋਨ ਕ੍ਰਿਮੀਨਲ, ਇੱਕ ਨੋਨ ਹਾਰਡਕੋਰ ਟੈਰਰਿਸਟ, ਜਿਹਦੇ ਹਿੱਟ ਲਿਸਟ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਤੇਰਾਂ ਤੋਂ ਪੰਜਾਬ ਪੁਲਿਸ ਦੀ ਜਾਣਕਾਰੀ 'ਚ ਸੀ, ਬਾਦਲ ਪਰਿਵਾਰ ਉਹਦੀ ਹਿੱਟ ਲਿਸਟ ਤੇ ਸੀ, ਉਹ ਇਨਸਾਨ ਜਿਹਦੇ ਆਈਐਸਆਈ ਨਾਲ ਨੋਨ ਲਿੰਕਸ ਹੈ, ਬੁੜੈਲ ਜੇਲ੍ਹ ਬ੍ਰੇਕ ਵਰਗੇ ਇੰਪੋਰਟੈਂਟ ਜਾਂ ਮੈਂ ਕਹੂੰਗਾ ਬੜੇ ਵੱਡੇ ਕਾਰਨਾਮੇ ਜਿਹੜੇ ਉਹਨੇ ਅੰਜਾਮ ਦਿੱਤੇ, ਗ੍ਰਨੇਡ ਉਹਦੇ ਕੋਲੋਂ ਫੜੀ ਗਈ, ਆਰਡੀਐਕਸ ਉਹਦੇ ਕੋਲੋਂ ਫੜੀ ਗਈ, ਐਮ ਪੀ ਫਾਈਵ ਰਾਈਫਲਸ ਉਹਦੇ ਕੋਲੋਂ ਫੜੀਆਂ ਗਈਆਂ। ਉਸ ਇਨਸਾਨ ਨੂੰ ਕਿਵੇਂ ਸ਼ਰੇਆਮ ਤੁਸੀਂ ਸਾਰਿਆਂ ਨੇ ਦੇਖਿਆ ਸੀਸੀਟੀਵੀਜ਼ ਤੇ। ਮੈਂ ਉਹ ਗੱਲ ਦੁਬਾਰਾ ਦੁਹਰਾਉਂਗਾ ਨਹੀਂ, ਮੈਂ ਸਿਰਫ ਥੋੜੀ ਜਿਹੀ ਬੈਕਗ੍ਰਾਉਂਡ ਦੀ ਗੱਲ ਕਰ ਰਿਹਾ। ਕਿਵੇਂ ਉਹਨੂੰ ਦੋ ਦਿਨ ਉੱਥੇ ਘੁੰਮਣ ਦਿੱਤਾ ਗਿਆ ਖੁੱਲ੍ਹੇਆਮ, ਰੈਕੀ ਕਰਕੇ ਉਹਨੇ। ਮੁੱਖ ਸਲਾਹਕਾਰ ਉਹਦਾ ਜਿਹੜਾ ਅੰਮ੍ਰਿਤਸਰ ਪੁਲਿਸ ਦਾ ਐਸਪੀ ਹਰਪਾਲ ਸਿੰਘ, ਸਮੇਂ-ਸਮੇਂ ਤੇ ਕਿਵੇਂ ਉਹਦੇ ਨਾਲ ਗੁਫ਼ਤਗੂ ਕਰਕੇ ਸਲਾਹ ਮਸ਼ਵਰਾ ਕਰਦੇ ਐ ਕਿ ਕਿਵੇਂ ਤੂੰ ਇਹ ਕੰਮ ਨੂੰ ਅੰਜਾਮ ਦੇ ਕੇ ਤੇ ਨਿਕਲ ਸਕਦਾ, ਇਹ ਸਭ ਨੇ ਦੇਖਿਆ। ਤੁਸੀਂ ਇਹ ਦੇਖੋ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਇਨਸਾਨ, protectee, high profile political personality, ਜੇ ਉਹਦੇ ਨਾਲ ਪੰਜਾਬ ਪੁਲਿਸ ਇਸ ਹੱਦ ਤੱਕ ਇੱਕ ਸ਼ੜਯੰਤਰ 'ਚ ਸ਼ਾਮਲ ਹੋ ਸਕਦੀ ਹੈ ਕਿ ਉਹਨਾਂ ਦੀ ਜਾਨ ਤੱਕ ਖੇਡਿਆ ਜਾਵੇ, ਤੇ ਆਮ ਇਨਸਾਨ ਦੇ ਦਾ ਹਾਲਾਤ ਪੰਜਾਬ 'ਚ ਕੀ ਹੋਗੇ, ਤੁਸੀਂ ਭਲੀ ਭਾਂਤ ਜਾਣਦੇ ਹੋ। ਚਲੋ, ਅਟੈਕ ਕਰਵਾਇਆ ਉਹਨਾਂ ਨੇ, ਉਹ ਸਭ ਨੇ ਦੇਖਿਆ। ਪੰਜਾਬ ਤੱਕ ਹੀ ਦੁਨੀਆ ਭਰ ਵਿੱਚ ਬੈਠੇ ਲੋਕਾਂ ਨੇ, ਇੱਕ ਇੱਕ ਬੰਦੇ ਨੇ ਸੀਸੀਟੀਵੀ ਫੁਟੇਜ ਉਹ ਦੇਖੀ ਜਿਹੜੀ ਪਿਛਲੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਨੇ ਉਜਾਗਰ ਕੀਤੀਆਂ, ਮਜੀਠੀਆ ਸਾਹਿਬ ਨੇ ਪ੍ਰੈਸ ਕਾਨਫਰੰਸਿਸ ਦੇ ਵਿੱਚ ਉਜਾਗਰ ਕੀਤੀਆਂ। ਇੱਕ ਇੱਕ ਸੀਸੀਟੀਵੀ ਰਾਹੀਂ ਜਿਹੜਾ ਕਿ ਪੁਲਿਸ ਦਾ ਕੰਮ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਕਰਕੇ ਇਹ ਪਲਾਟ ਜਿਹੜਾ ਹੈ ਇਹ ਲੋਕਾਂ ਦੇ ਸਾਹਮਣੇ ਐਕਸਪੋਜ਼ ਕੀਤਾ। ਹੁਣ ਉਸ ਤੋਂ ਵੀ ਅੱਗੇ ਜਿਹੜੀ ਮੈਂ ਅੱਜ ਗੱਲ ਕਰਨ ਲੱਗਿਆ, ਜਿਸ ਇਸ਼ੂ ਤੇ ਅੱਜ ਦੀ ਪ੍ਰੈਸ ਕਾਨਫਰੰਸ ਬੁਲਾਈ ਹੈ, ਉਸ ਤੋਂ ਵੀ ਅੱਗੇ ਜਾ ਕੇ ਹੁਣ ਪੰਜਾਬ ਪੁਲਿਸ ਕਿਸ ਹੱਦ ਤੱਕ ਨਰੈਣ ਚੌੜੇ ਨੂੰ ਪ੍ਰੋਟੈਕਟ ਕਰ ਰਹੀ ਹੈ, ਤੁਸੀਂ ਇਹ ਵੇਖੋ। ਪਹਿਲਾਂ ਤਾਂ ਅੰਮ੍ਰਿਤਸਰ ਪੁਲਿਸ ਦਾ ਬਿਆਨ ਆਉਂਦਾ ਹੈ, ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਦਾ, ਕਿ ਅਸੀਂ ਇਹ ਪ੍ਰੋਬ ਕਰ ਰਹੇ ਹਾਂ ਜੀ, ਸ਼ਾਇਦ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਸਿੰਪਥੀ ਲੈਣ ਵਾਸਤੇ ਇਹ ਕਿਤੇ ਕਰਵਾਇਆ ਨਾ ਹੋਵੇ। ਇੰਨਾ ਸ਼ਰਮਨਾਕ ਬਿਆਨ, ਉਹ ਵੀ ਇੱਕ ਐਡੇ ਸੀਨੀਅਰ ਅਫਸਰ ਤੋਂ। ਮੈਂ ਹੈਰਾਨ ਹੈ ਵੀ ਸਰਕਾਰ ਦੇ ਕਿਵੇਂ ਹੱਥ ਟੋਕੇ ਬਣੇ ਐ, ਸਪਾਈਨਲੈਸ ਆਫੀਸਰਸ ਜਿਹਨੂੰ ਆਪਾਂ ਕਹਿ ਸਕੀਏ, ਕਿ ਇਸ ਹੱਦ ਤੱਕ ਪੋਲੀਟੀਕਲ ਰੰਗਤ ਦੇ ਕੇ ਬਿਆਨਬਾਜ਼ੀ ਪੁਲਿਸ ਦੀ ਆਫੀਸ਼ੀਅਲਸ ਕਰ ਰਹੇ ਹੈ ਕਿ ਸ਼ਰਮ ਆਉਂਦੀ ਹੈ ਕਹਿੰਦਿਆਂ ਨੂੰ ਕਿ ਇਹ ਅਫਸਰਾਂ ਨੇ ਪੰਜਾਬ ਪੁਲਿਸ ਦੀ ਵਰਦੀ ਪਾਈ ਹੋਈ ਹੈ।
ਐ ਪ੍ਰੋਟੈਕਟ ਕੀਤਾ ਜਾ ਰਿਹਾ। ਮੈਨੂੰ ਤਾਂ ਪ੍ਰੋਟੈਕਸ਼ਨ ਤੋਂ ਐ ਲੱਗਦਾ ਹੈ ਕਿ ਜਿਵੇਂ ਕਿਤੇ ਅੰਮ੍ਰਿਤਸਰ ਪੁਲਿਸ ਦਾ ਕੈਟ ਹੀ ਨਾ ਹੋਵੇ ਨਰੈਣ ਚੌੜਾ। ਇਹ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਕੋਈ ਵੱਡੀ ਗੱਲ ਨਹੀਂ ਜਿਸ ਤਰ੍ਹਾਂ ਨਾਲ ਉਹਨੂੰ ਪ੍ਰੋਟੈਕਟ ਕਰ ਰਿਹਾ, ਕਿਉਂਕਿ ਪੰਜਾਬ 'ਚ ਜਦੋਂ ਮਾੜਾ ਦੌਰ ਸੀ, ਪੁਲਿਸ ਇਹੋ ਜਿਹੇ ਇਨਸਾਨ ਪਾਲਦੀ ਸੀ, ਆਪਦੇ ਕਾਰਨਾਮੇ ਕਰਾਉਂਦੇ ਸੀ। ਜਿਵੇਂ ਅੰਮ੍ਰਿਤਸਰ ਪੁਲਿਸ ਨਰੈਣ ਚੌੜੇ ਨੂੰ ਪ੍ਰੋਟੈਕਟ ਕਰਨ ਤੇ ਲੱਗੀ ਹੈ, ਕੋਈ ਵੱਡੀ ਗੱਲ ਨਹੀਂ ਜੇ ਅੰਮ੍ਰਿਤਸਰ ਪੁਲਿਸ ਦਾ ਇਹ ਕੈਟ ਹੋਵੇ, ਇੰਟਰੋਗੇਸ਼ਨ ਇਸ ਗੱਲ ਦੀ ਵੀ ਹੋਣੀ ਚਾਹੀਦੀ ਹੈ। ਉਹਨੂੰ ਪੁਆਇੰਟ ਬਲੈਂਕ ਰੇਂਜ ਦੇ ਵਿੱਚ ਆਉਣ ਦਿੱਤਾ ਗਿਆ। ਪੰਜ ਫੁੱਟ ਦੇ ਨੇੜੇ ਆ ਕੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਕਿਵੇਂ ਉਹਨੇ ਮਾਰਿਆ। ਚਲੋ ਇਹ ਜਿਹਨੂੰ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਜਿਹਨੂੰ ਪ੍ਰਮਾਤਮਾ ਨੇ ਬਖਸ਼ਿਸ਼ ਜਿੰਨੀ ਕੀਤੀ ਹੈ ਉਹਨੇ ਉਨੀ ਉਮਰ ਭੋਗ ਕੇ ਜਾਣਾ, ਕੋਈ ਜਿੰਨੀ ਮਰਜ਼ੀ ਇੱਥੇ ਕਨਸਪੀਰੇਸੀਜ਼ ਤੇ ਸ਼ੜਯੰਤਰ ਰਚੀ ਜਾਵੇ। ਹੁਣ ਤੁਸੀਂ, ਮੈਂ ਜਿਹੜੀ ਗੱਲ ਅੱਜ ਕਰਨੀ ਚਾਹੁੰਦਾ ਸੀ, ਉਸ ਅਕਰੈਂਸ ਦੀ F I R ਤੇ ਆ ਰਿਹਾ ਮੈਂ। ਆ ਮੇਰੇ ਕੋਲੇ F I R the copy ਹੈ ਜਿਹੜੀ ਰਜਿਸਟਰ ਹੋਈ ਹੈ। ਤੁਸੀਂ ਇਹ ਵੇਖੋ, ਪੁਲਿਸ ਸਟੇਸ਼ਨ ਈ ਡਿਵੀਜ਼ਨ ਚ ਇਹ F I R register ਹੋਈ ਹੈ। ਡਿਸਟ੍ਰਿਕਟ ਹੈਗਾ ਜੀ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ, ਤਰੀਕ ਚਾਰ ਬਾਰਾਂ ਦੋ ਹਜ਼ਾਰ ਚੌਵੀ। ਹੁਣ ਇਸ F I R ਦੇ ਵਿੱਚ ਤੁਸੀਂ ਵੇਖੋ ਕਿਵੇਂ ਇਹ F I R ਇੰਨੀ ਲੂਜ਼ F I R ਕੀਤੀ ਗਈ, ਇੰਨੇ ਲੂਪ ਹੋਲਸ ਇਹਦੇ ਵਿੱਚ ਜਾਣ ਬੁੱਝ ਕੇ ਛੱਡੇ ਗਏ ਤਾਂ ਕਿ ਨਰੈਣ ਚੌੜੇ ਨੂੰ ਇੰਨੀ ਰਿਲੀਫ ਮਿਲ ਸਕੇ ਕਿ ਉਹ ਇਸ ਕੇਸ ਚੋਂ ਹੀ ਨਿਕਲ ਜਾਵੇ। ਹੁਣ ਤੁਸੀਂ ਦੇਖੋ, ਇਹਨਾਂ ਨੇ ਇਹਦੇ ਚ ਲਿਖਿਆ ਜੀ F I R ਚ time period, time of occurrence, ਜਿਹੜਾ ਗੋਲੀ ਚੱਲਦੀ ਹੈ ਸਾਢੇ ਨੌਂ ਵਜੇ ਸਵੇਰੇ। Information received at police station, ਥਾਣੇ ਵਿੱਚ ਸੂਚਨਾ ਪ੍ਰਾਪਤ ਹੋਣ ਦੀ ਮਿਤੀ ਅਤੇ ਸਮਾਂ ਸਾਢੇ ਨੌਂ ਵਜੇ। ਇਹਨਾਂ ਨੇ ਆਪ ਲਿਖਿਆ ਕਿ ਗੋਲੀ ਚੱਲਦੀ ਹੈ, ਅਕਰੈਂਸ ਹੋਈ ਹੈ ਸਾਢੇ ਨੌਂ, ਤੇ ਕਹਿੰਦੇ ਥਾਣੇ 'ਚ ਪਤਾ ਲੱਗਿਆ ਜੀ ਤਿੰਨ ਵੱਜ ਕੇ ਦਸ ਮਿੰਟ ਤੇ ਦੁਪਹਿਰੇ, ਛੇ ਘੰਟਿਆਂ ਬਾਅਦ। ਦੁਨੀਆ ਨਿਊਜ਼ ਫਲੈਸ਼ ਹੋ ਗਈ, ਚੱਲ ਰਿਹਾ ਸੀ, ਨਿਊਜ਼ ਫਲੈਸ਼ ਵੀ ਛੱਡੋ, ਲਾਈਵ ਚੱਲ ਰਿਹਾ ਸੀ। ਅਮਰੀਕਾ, ਕੈਨੇਡਾ ਤੱਕ ਤੋਂ ਪੰਜਾਂ ਮਿੰਟਾਂ 'ਚ ਲੋਕਾਂ ਦੇ ਫੋਨ ਆਉਣ ਲੱਗ ਗਏ ਵੀ ਕੀ ਹੋ ਗਿਆ। ਤੇ ਜਿਹੜਾ ਥਾਣਾ ਪੰਜ ਸੌ ਮੀਟਰ ਤੇ ਉੱਥੇ ਹੈਗਾ, ਉਹਦੇ 'ਚ ਜੀ ਕਹਿੰਦੇ ਸਾਨੂੰ ਜਾਣਕਾਰੀ ਛੇ ਘੰਟਿਆਂ ਬਾਅਦ ਮਿਲੀ। ਉਹਨੂੰ ਓਵਰਪਾਵਰ ਕੀਤਾ ਸੁਖਬੀਰ ਜੀ ਦੇ ਪਰਸਨਲ ਸਿਕਿਉਰਿਟੀ ਸਟਾਫ ਨੇ ਨਰੈਣ ਚੌੜੇ ਨੂੰ ਜਦੋਂ ਉਹਨੇ ਗੋਲੀ ਚਲਾਈ। ਓਵਰਪਾਵਰ ਕਰਕੇ ਉਹਨੂੰ ਉਹਦੇ ਤੋਂ ਵੈਪਨ ਖੋਇਆ, ਜਿਹੜਾ ਪਿਸਟਲ ਸੀ ਉਹਦਾ, ਸਮੇਤ ਵੈਪਨ, ਸਮੇਤ ਮੈਗਜ਼ੀਨ, ਸਮੇਤ ਉਹ ਖੋਲ। ਵਿਦਇਨ ਇੱਕ ਮਿੰਟ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਿਕਿਉਰਿਟੀ ਸਿਸਟਮ ਨੇ, ਸਿਕਿਉਰਿਟੀ ਆਫੀਸਰਸ ਨੇ, ਏਆਈਜੀ ਸਰਦਾਰ ਹਰਮੀਕ ਸਿੰਘ ਹੋਰਾਂ ਨੇ ਉਹਨੂੰ ਹੈਂਡਓਵਰ ਕਰਤਾ ਸੀ ਹਰਪਾਲ ਸਿੰਘ ਐਸਪੀ ਨੂੰ। Within one minute, it is a matter of record.
ਤੇ ਪੁਲਿਸ ਸਟੇਸ਼ਨ 'ਚ ਕਹਿੰਦੇ ਸਾਨੂੰ ਇਤਲਾਹ ਮਿਲਦੀ ਹੈ ਤਿੰਨ ਵੱਜ ਕੇ ਦਸ ਮਿੰਟ ਤੇ, ਸਾਢੇ ਤਿੰਨ ਐਫ ਆਈ ਆਰ ਕੱਟੀ ਜਾਂਦੀ ਹੈ, ਐਗਜ਼ੈਕਟਲੀ ਆਫਟਰ ਛੇ ਆਵਰਸ। ਇਹ ਛੇ ਘੰਟਿਆਂ ਦਾ ਡਿਲੇ ਕਿਉਂ? ਪਹਿਲੀ ਗੱਲ ਤਾਂ ਜਿਹੜੇ ਲੀਗਲ ਬੰਦੇ ਆ, ਉਹ ਇਹ ਜਾਣਦੇ ਆ ਕਿ ਜਿੰਨੀ ਐਫ ਆਈ ਆਰ 'ਚ ਡਿਲੇ ਹੁੰਦੀ ਜਾਵੇ, ਓਨੀ ਐਫ ਆਈ ਆਰ ਕੋਰਟ ਦੀ ਨਿਗਾਹ 'ਚ ਸ਼ੱਕ ਦੇ ਘੇਰੇ 'ਚ ਆਉਣ ਲੱਗ ਜਾਂਦੀ, ਉਹਦਾ ਮੁਲਜ਼ਮ ਨੂੰ ਫਾਇਦਾ ਹੋਣ ਲੱਗ ਜਾਂਦਾ ਹੈ। ਮੁਲਜ਼ਮ ਇਹੀ ਪਲੀ ਲੈਂਦਾ ਜੀ ਕਿ ਇਹ ਛੇ ਘੰਟੇ ਜਿਹੜੀ ਡਿਲੇ ਹੈ, ਇਹ ਐਫ ਆਈ ਆਰ ਡਾਕਟਰ ਕੀਤੀ ਗਈ ਹੈ। ਪਰ ਮੈਂ ਤੁਹਾਨੂੰ ਦੱਸਦਾ ਵੀ ਇਹ ਐਫ ਆਈ ਆਰ ਛੇ ਘੰਟਿਆਂ ਬਾਅਦ ਕਿਉਂ ਰਜਿਸਟਰ ਕੀਤੀ ਗਈ, ਕਿਉਂਕਿ ਬੜਾ ਕਲੀਅਰ ਵਿਜ਼ੂਅਲ ਲਾਈਵ ਟੈਲੀਵਿਜ਼ਨਸ ਨੇ ਕੈਪਚਰ ਕੀਤਾ ਸੀ, ਪਰ ਅੰਮ੍ਰਿਤਸਰ ਪੁਲਿਸ ਨੇ ਆਪਦਾ ਕੈਟ ਨਰੈਣ ਚੌੜਾ ਬਚਾਉਣਾ ਸੀ। ਛੇ ਘੰਟੇ ਸਲਾਹਾਂ ਲਿੱਤੀਆਂ ਗਈਆਂ, ਲੀਗਲ ਆਫੀਸਰਸ ਦੀਆਂ ਸਲਾਹਾਂ ਲਿੱਤੀਆਂ ਗਈਆਂ, ਤੁਸੀਂ ਇਹਨਾਂ ਦੇ ਟੈਲੀਫੋਨ ਫੜੋ, ਇਹਨਾਂ ਦੇ ਟੈਲੀਫੋਨ ਜ਼ਬਤ ਕੀਤੇ ਜਾਣ। ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ, ਐਸਪੀ ਹਰਪਾਲ ਸਿੰਘ ਦਾ, ਐਸਐਚਓ ਈ ਡਿਵੀਜ਼ਨ ਦਾ, ਸਭ ਦੇ ਪੁਲਿਸ ਟੈਲੀਫੋਨ ਜ਼ਬਤ ਕਰੋ। ਜ਼ਬਤ ਕਰਕੇ ਉਹਨਾਂ ਦੀ ਜਾਂਚ ਕਰੋ ਕਿਹਦੇ ਕਿਹਦੇ ਨਾਲ ਗੱਲ ਹੋਈ। ਤੁਹਾਨੂੰ ਪਤਾ ਲੱਗ ਜੂ ਕਿਹੜੇ ਵਕੀਲਾਂ ਦੀ, ਕਿਹੜੇ ਕਿਹੜੇ ਡੀਏ ਦੀ, ਏਡੀਏ ਦੀ, ਡੀਏ ਲੀਗਲ ਦੀ, ਕਿਹਦੀ ਕਿਹਦੀ ਰਾਏ ਲਿੱਤੀ ਗਈ ਕਿ ਇਹ ਐਫ ਆਈ ਆਰ ਦੇ ਵਿੱਚ ਨਰੈਣ ਚੌੜੇ ਨੂੰ ਕਿਵੇਂ ਬਚਾਇਆ ਜਾਵੇ। ਹੁਣ ਮੈਂ ਤੁਹਾਨੂੰ ਅੱਗੇ ਦੱਸਦਾ ਕਿ ਇਹ ਐਫ ਆਈ ਆਰ ਦੇ ਵਿੱਚ ਤੁਸੀਂ ਵੇਖੋ, ਸ਼ਰਮ ਦੀ ਗੱਲ ਹੈ, ਮਤਲਬ ਇਹ ਹੈਰਾਨੀ ਨਹੀਂ, ਇਹ ਸ਼ਰਮ ਦੀ ਗੱਲ ਹੈ। ਮੈਂ ਫੇਰ ਉਸ ਗੱਲ ਤੇ ਆਉਣਾ ਕਿ ਸਰਦਾਰ Sukhbir Singh Badal, deputy chief minister, Shiromani Akali Dal ਦੇ ਪ੍ਰਧਾਨ, ਲਾਈਵ ਟੈਲੀਵਿਜ਼ਨ ਤੇ ਉਹਨਾਂ ਤੇ ਕਾਤਲਾਨਾ ਹਮਲਾ ਹੁੰਦਾ ਹੈ। ਪੁਆਇੰਟ ਬਲੈਂਕ ਰੇਂਜ ਤੇ ਆ ਕੇ ਇੱਕ ਬੰਦਾ ਨੌਂ ਐਮ ਐਮ ਦੇ ਪਿਸਟਲ ਨਾਲ ਇੱਕ known terrorist, criminal, I S I agent ਗੋਲੀ ਚਲਾਉਂਦਾ ਹੈ, ਤੇ ਉਹ ਐਫ ਆਈ ਆਰ ਨੂੰ ਕਿਵੇਂ ਪੁਲਿਸ ਡਾਕਟਰ ਕਰ ਸਕਦੀ ਹੈ, ਉਸ ਐਫ ਆਈ ਆਰ ਨੂੰ ਕਿਵੇਂ ਕਮਜ਼ੋਰ ਕਰ ਸਕਦੀ ਹੈ? ਜੇ ਉਹ ਇਹੋ ਜਿਹੇ ਇਨਸਾਨ ਤੇ ਹੋਏ ਅਟੈਕ ਦੇ ਵਿੱਚ ਇਹੋ ਜਿਹੀ ਪੁਲਿਸ ਦੀ ਕਾਰਗੁਜ਼ਾਰੀ ਹੈ, ਮੈਂ ਫੇਰ ਉਹੀ ਗੱਲ ਕਹਿਣਾ, ਫਿਰ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਅੱਜ ਪੁਲਿਸ ਕਿਵੇਂ ਖਿਲਵਾੜ ਕਰ ਰਹੀ ਹੈ, ਉਹ ਆਪਾਂ ਸਾਰੇ ਸਮਝ ਸਕਦੇ ਹਾਂ। ਹੁਣ ਮੈਂ ਤੁਹਾਨੂੰ ਐਫ ਆਈ ਆਰ ਪੜ੍ਹ ਕੇ ਦੱਸਦਾ, ਤੁਸੀਂ ਵੀ ਹੈਰਾਨ ਰਹਿ ਜਾਓਗੇ। ਐਫ ਆਈ ਆਰ, ਮੁੱਖ ਮੁਨਸ਼ੀ ਥਾਣਾ ਈ ਡਿਵੀਜ਼ਨ ਅੰਮ੍ਰਿਤਸਰ ਸ਼ਹਿਰ, ਸਤਿ ਸ੍ਰੀ ਅਕਾਲ। ਅੱਜ ਇੰਸਪੈਕਟਰ ਐਸਐਚਓ ਸਮੇਤ ਐਸਆਈ ਬਲਬੀਰ ਸਿੰਘ ਇੰਚਾਰਜ ਚੌਂਕੀ ਗਲਿਆਰਾ, ਏਐਸਆਈ ਮਨਜੀਤ ਸਿੰਘ, ਏਐਸਆਈ ਬਲਜੀਤ ਸਿੰਘ, ਏਐਸਆਈ ਸਿਕੰਦਰ ਕੁ- Shinder Kumar, A S I Jasbir Singh, head constable Kulwinder Singh, constable Bikramjit Singh ਬਾਸਵਾਰੀ ਸਰਕਾਰੀ ਗੱਡੀ ਸਮੇਤ driver constable Barinderjit Singh law and order duty ਦੇ ਸੰਬੰਧ ਵਿੱਚ ਪਲਾਜ਼ਾ ਘੰਟਾ ਘਰ ਅੰਮ੍ਰਿਤਸਰ ਮੌਜੂਦ ਸੀ ਕਿ ਪਤਾ ਲੱਗਾ ਕਿ ਘੰਟਾ ਘਰ ਦੀ ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ ਪੰਜਾਬ, ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾ ਘਰ ਗੇਟ ਦੇ।